ਅੰਮ੍ਰਿਤਸਰ ਦੇ ਇਤਿਹਾਸਕ ਹਿੰਦੂ ਕਾਲਜ ਨੂੰ ਅੱਜ ਸੌ ਸਾਲ ਪੂਰੇ ਹੋ ਚੁੱਕੇ ਨੇ, ਜਿਸ ਤੋਂ ਬਾਅਦ ਸਥਾਪਨਾ ਦਿਵਸ ਮਨਾਇਆ ਗਿਆ। ਸਥਾਪਨਾ ਦਿਵਸ ਮਨਾਉਣ ਦੇ ਵੇਲੇ ਕਾਲਜ ਦੇ ਐਲੂਮਨੀ ਵਿਦਿਆਰਥੀਆਂ ਨੂੰ ਸੱਦਿਆ ਗਿਆ। ਇਸ ਦੌਰਾਨ ਕਾਲਜ 'ਚ ਵਿਸ਼ੇਸ਼ ਰੂਪ 'ਚ ਹਵਨ ਕਰਵਾਇਆ ਗਿਆ, ਨਾਲ ਹੀ ਕਲਚਰਲ ਪ੍ਰੋਗਰਾਮ ਕਰਵਾਇਆ ਗਿਆ। ਹਿੰਦੂ ਕਾਲਜ ਦੇ ਚੇਅਰਪਰਸਨ ਪ੍ਰਦੀਪ ਮਹਿਰਾ ਨੇ ਕਿਹਾ ਕਿ ਉਹਨਾਂ ਦੇ ਲਈ ਬੜੀ ਮਾਣ ਵਾਲੀ ਗੱਲ ਹੈ। ਸੰਸਥਾ ਦੇ ਚੇਅਰਪਰਸਨ ਨੇ ਉਹਨਾਂ ਨੇ ਕਿਹਾ ਕਿ ਸੰਸਥਾ ਨੂੰ ਕਾਫੀ ਸਮੇਂ ਤੋਂ ਵੱਡੀ ਗਿਣਤੀ 'ਚ ਬੱਚਿਆਂ ਨੇ ਜਿਹੜੇ ਪੜ੍ਹ ਕੇ ਇੱਥੋਂ ਗਏ ਨੇ, ਉਹਨਾਂ ਨੇ ਨਾਮ ਰੋਸ਼ਨ ਕੀਤਾ ਹੈ। ਇਸ ਮੌਕੇ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਹਾਸੀ ਕਲਾਕਾਰ ਕਪਿਲ ਸ਼ਰਮਾ, ਭਾਰਤੀ ਕ੍ਰਿਕਟਰ ਟੀਮ ਦੇ ਕਪਤਾਨ ਬਿਸ਼ਨ ਸਿੰਘ ਬੇਦੀ ਤੇ ਹੋਰ ਦਿੱਗਜ ਇਸੇ ਕਾਲਜ ਤੋਂ ਪੜ੍ਹ ਕੇ ਗਏ।
ਮੇਰੀ ਜਿੰਨੀ ਮੋਟੀਵੇਸ਼ਨ ਮਿਲੀ ਹੈ, ਜੋ ਉਸ ਟਾਈਮ ਦੇ ਟੀਚਰਸ ਹੈ, ਉਹ ਕਲਾਸਰੂਮ ਦਾ ਐਨਵਾਇਰਮੈਂਟ ਹੈ, ਉਹ ਸਾਰਾ ਮੇਰੀ ਅੱਖਾਂ ਦੇ ਸਾਹਮਣੇ ਅੱਜ ਵੀ ਫਰੈਸ਼ ਹੈ। ਅਤੇ ਅਸੀਂ ਜੋ ਕੁਝ ਇੱਥੋਂ ਸਿੱਖਿਆ, ਉਹਦੀ ਬੇਸ ਦੇ ਉੱਪਰ ਹੀ ਅਸੀਂ ਰਹਿ ਕੇ ਅਤੇ ਇੰਨੀ ਤਰੱਕੀ ਕਰ ਸਕੇ ਹਾਂ ਕਿ ਮੈਂ ਬਹੁਤ ਹਾਇਰ ਐਜੂਕੇਸ਼ਨ ਵੀ ਲਈ। ਇੱਥੋਂ ਪੜ੍ਹਾਈ ਕਰਨ ਤੋਂ ਬਾਅਦ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਪੜ੍ਹਾਈ ਕੀਤੀ। ਉਸ ਤੋਂ ਬਾਅਦ ਮੈਂ ਥਾਪਰ ਯੂਨੀਵਰਸਿਟੀ 'ਚ ਟੀਚਿੰਗ ਕੀਤੀ ਬੱਤੀ ਸਾਲ ਔਰ ਬੜੀਆਂ ਉੱਚੀਆਂ ਪੋਸਟਾਂ 'ਤੇ ਮੈਂ ਕੰਮ ਕੀਤਾ ਅਤੇ ਉਸ ਤੋਂ ਬਾਅਦ ਮੈਨੂੰ ਮੌਕਾ ਮਿਲਿਆ ਕਿ ਮੈਂ ਵਾਈਸ ਚਾਂਸਲਰ ਬਣਿਆ।
ਓਵਰ ਦਾ ਪੀਰੀਅਡ ਸੌ ਸਾਲ ਅੱਜ ਅਸੀਂ ਮਨਾ ਰਹੇ ਹਾਂ ਕਾਲਜ ਦੇ। ਸੌ ਸਾਲਾਂ 'ਚ ਕਾਲਜ ਨੇ ਕਈ ਉੱਚੀਆਂ ਨੀਵੀਆਂ ਕੰਡੀਸ਼ਨਾਂ ਦੇ ਵਿੱਚੋਂ ਨਿਕਲਦੇ ਹੋਏ ਅਸੀਂ ਇੱਕ ਮੁਕਾਮ ਤੇ ਪਹੁੰਚੇ ਹਾਂ। ਕਾਲਜ ਸਾਡਾ ਚਾਹੇ ਇੱਕ ਸੀਮਿਤ ਦਾਇਰੇ ਦੇ ਵਿੱਚ ਹੀ ਰਿਹਾ, ਪਰ ਇਹਦੇ ਵਿੱਚੋਂ ਬੜੇ ਵੱਡੇ ਵੱਡੇ ਸ਼ਖਸੀਅਤਾਂ ਜੋ ਅੱਜ ਸਾਰੇ ਦੇਸ਼ 'ਚ, ਈਵਨ ਸਾਡੇ ਸਾਰੇ ਦੇਸ਼ ਦਾ ਇੱਕ ਡਾਇਰੈਕਸ਼ਨ, ਸਾਰੇ ਦੇਸ਼ ਨੂੰ ਇੱਕ ਡਾਇਰੈਕਸ਼ਨ ਦੇਣ ਵਾਲੇ ਵੀ ਇੱਥੋਂ ਐਲੂਮਨੀ ਨਿਕਲੇ ਨੇ।
ਸਾਡਾ ਜਿਹੜਾ ਫਾਊਂਡੇਸ਼ਨ ਡੇ ਹੈ, ਉਹ ਅੱਜ ਦੇ ਦਿਨ ਇਸ ਕਾਲਜ ਨੂੰ ਸਟਾਰਟ ਕੀਤਾ ਗਿਆ ਸੀਗਾ ਔਰ ਸਰ ਗੋਪਾਲ ਦਾਸ ਭੰਡਾਰੀ ਸੀਗੇ ਜਿਹੜੇ ਸਾਡੇ ਪਹਿਲੇ ਚੇਅਰਮੈਨ ਸੀ, ਜਿਨ੍ਹਾਂ ਨੇ ਇਸ ਕਾਲਜ ਨੂੰ ਸ਼ੁਰੂ ਕੀਤਾ। ਔਰ ਇਹ ਸਿਰਫ ਮੁੰਡਿਆਂ ਦਾ ਕਾਲਜ ਸੀ, ਲੇਕਿਨ ਕੁਝ ਸਾਲਾਂ ਬਾਅਦ ਇਹਨੂੰ ਕੋ-ਐਡ ਕਰ ਲਿਆ।